ਮਜੀਠਾ ਰੋਡ ਸਥਿਤ ਰਾਮਨਗਰ ਕਲੋਨੀ ਵ੍ਰਿੰਦਾਬਨ ਦੇ ਰੰਗ ਵਿੱਚ ਰੰਗੀ ਹੋਈ ਹੈ 28 ਅਪ੍ਰੈਲ ਤੋਂ ਲੈ ਕੇ 3 ਮਈ ਤੱਕ ਸ਼੍ਰੀ ਅਖੰਡ ਹਰੀਨਾਮ ਸਤਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਵਿੱਚ ਦਿੱਲੀ ਕਲਕੱਤਾ ਅਤੇ ਹੋਰ ਸ਼ਹਿਰਾਂ ਚੋਂ ਗਾਇਕ ਆਏ ਹੋਏ ਹਨ ਜੋ ਕਿ ਹਰੀਰਾਮ ਹਰੀਕ੍ਰਿਸ਼ਨ ਦਾ ਜਾਪ ਕਰ ਰਹੇ ਹਨ ਇਸ ਮੌਕੇ ਸਾਬਕਾ ਸਰਪੰਚ ਕਮਲ ਕੁਮਾਰ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਹਰੀਨਾਮ ਸਤਕੀਰਤਨ ਵਿੱਚ ਸ਼ਹਿਰ ਵਾਸੀ ਭਾਗ ਲੈ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ इस संबंध में 28 अप्रैल को एक शोभा यात्रा भी कड़ी गई इस मौके साबका मार्केट कमेटी चेयरमैन हरिदेव शर्मा सरपंच राहुल शर्मा समेत बड़ी गिनती विद संता हाजिर समान यहां पर अमृतसर में रामनगर कॉलोनी में चार दिन का अष्टजाम कीर्तन और आज शुभ दिवस फिर चार दिन बाद प्रभु का भोगरा दधिमंगल कीर्तन होता है छः दिन का अनुष्ठान है छः दिन का आज से लेके आज प्रभु का आगमन अर्थात अधिवास कीर्तन सुबह काल सुबह से छः बजे से लेके अगला चार दिन तक कंटिन्यू चौबीस घंटा जाम बोलते नो मतलब आखंड कोई छोड़ना नहीं है हरे कृष्णा हरे रामा का जाप ਅਖੰਡ ਰਹੇਗਾ 4 ਦਿਨ ਤੱਕ ਜਿਸੇ ਅਸ਼ਟਜਾਮ ਕੀਰਤਨ ਕਹੇ ਤੇ ਰਾਮਨਗਰ ਦੇ ਵਿੱਚ ਹੀ ਵrindavan ਬਣਿਆ ਵਾ ਬੜਾ ਖੁਸ਼ੀ ਦੇ ਨਾਲ ਕ੍ਰਿਸ਼ਨ ਜੀ ਮਹਾਰਾਜ ਦਾ 사ਸੰਗ ਹੋ ਰਿਹਾ ਮੈਂ ਔਰ ਮੇਰਾ ਬੇਟਾ ਸਰਪੰਚ ਕਮਲਦੇ ਨਾਲ ਜਾ ਕੇ ਕਮਲਜੀ ਦੇ ਨਾਲ ਜਾ ਕੇ ਮੰਦਿਰ ਚੋਂ ਹੋ ਗਏ ਰਾਮਨਗਰ ਦੇ ਵਿੱਚ ਸਾਰੀਆਂ ਗਲੀਆਂ ਦੇ ਵਿੱਚ ਹੋ ਗਏ ਆਏ ਆ ਔਰ ਇੱਥੇ Vrindavan ਦਾ ਮਾਹੌਲ ਹੀ ਬਣਿਆ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ये थे आगे प्रभु से दर्शन करो और सत्संग सुनो देखो लगभग आठ साल हो गया जो नाम कीर्तन है राधा कृष्ण का नाम है जो तो वृंदावन में माना जाता है लेकिन हम रामनगर से इतना सालों से लगातार हर साल हम चौबीस घंटा लगातार नाम कीर्तन चलते रहे पाँच दिन लगातार चलेगा लंगर बढ़ना भी चलेगा जैसे वृंदावन जो लोग जाता है ना अमृतसरवासी को मतलब वृंदावन जाने का लोड नहीं है हम रामनगर में आओ ये वृंदावन ही बन गया है ਇਹ ਜੋ ਰਾਮ ਕੀਦਰ ਅਧਰਾਨੀ ਕੇ ਨਾਮ ਹੋ ਰਾ ਰਾਤ ਦਿਨ 24 ਘੰਟਾ ਹੋਏਗਾ ਦਿੱਲੀ ਸੇ ਮਥੁਰਾ ਸੇ ਬੰਗਾਲ ਸੇ ਕਲਕੱਤਾ ਸ ਹਰ ਜਗ੍ਹਾ ਸ ਕੀਰਤਨ ਕਰਨ ਕੇ ਲਿਏ ਆਇਆ ਰਾਮਨਗਰ ਕਲੋਨੀ ਬਰਿੰਦਾਵਨ ਦੇ ਰੰਗ ਵਿੱਚ ਰੰਗ ਚੁਕੀ ਹੈ ਤੇ 28 ਅਪ੍ਰੈਲ ਤੋਂ ਲੈ ਕੇ 3 ਮਈ ਤੱਕ ਰੋਜ਼ਾਨਾ ਇਥੇ ਸਮਾਗਮ ਕੀਤੇ ਜਾ ਰਹੇ ਨੇ ਇਸ ਵਕਤ ਗੱਲਬਾਤ ਕਰਦਿਆਂ ਹੋਇਆ ਤੁਹਾਡਾ ਸਰਪੰਚ ਕਮਲ ਕੁਮਾਰ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜਿਹੜੇ ਇੱਥੇ ਸਮਾਗਮ ਚੱਲਿਆ ਉਸ ਵਿੱਚ ਹਾਜ਼ਰੀਆਂ ਭਰ ਕੇ ਪ੍ਰਭੂ ਦਾ ਅਸ਼ੀਰਵਾਦ ਪ੍ਰਾਪਤ ਕਰਨ ਅਮਰਸਰ ਫਾਸਟਵੇ ਖਬਰਾਂ ਮਾਰੀ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ